ਕੁਝ ਦਿਨ ਪਹਿਲਾਂ ਫਿਰ ਇੱਕ ਘੜੰਮ ਚੌਧਰੀ ਨੇ ਬੜੀ ਗੰਦੀ ਹਰਕਤ ਕੀਤੀ ਆ। ਜ਼ਿਲ੍ਹੇ Tarantarn ਦੇ ਵਿੱਚ ਮਾੜੀ ਕੰਬੋਕੇ ਜਿਹੜਾ ਪਿੰਡ ਆ, ਉੱਥੋਂ ਦਾ ਕੋਈ ਸਤਿਕਾਰ ਕਮੇਟੀ ਦਾ ਘੜੰਮ ਚੌਧਰੀ ਆ। ਪਹਿਲੀ ਗੱਲ ਤਾਂ ਸਤਿਕਾਰ ਕਮੇਟੀਆਂ ਵੈਸੇ ਖਤਮ ਕੀਤੀਆਂ ਐ ਮੇਜਰ ਸਿੰਘ ਜੀ ਸੋਢੀ ਸਾਹਿਬ ਤੇ ਦੂਜਾ ਅਕਾਲ ਤਖਤ ਵੱਲੋਂ ਭੰਗ ਕੀਤੀਆਂ ਗਈ ਹੈਗੀ ਇੱਕ ਸਤਿਕਾਰ ਕਮੇਟੀ ਤਾਂ ਵੈਸੇ ਹੀ, ਤੇ ਦੂਜਾ ਇਹੋ ਜਿਹੇ ਟੁੱਕੜ ਬੋਚ ਜਿਹੜੇ ਆ, ਜਿਹੜੇ ਆਪਣੇ ਆਪ ਨੂੰ ਪੰਥ ਦੇ ਆਗੂ ਕਹਾਉਂਦੇ ਆ, ਜਿਹੜੇ ਪੰਥ ਬਣਦੇ ਆਪਣੇ ਆਪ ਦੇ ਵਿੱਚ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਤੁਹਾਡੇ ਪਿਓ ਦਾ ਹੈਗਾ? ਤੁਸੀਂ ਗਰੀਬਾਂ ਦੇ ਘਰਾਂ ਚੋਂ ਗੁਰੂ ਗ੍ਰੰਥ ਸਾਹਿਬ ਜਾਣ ਤੋਂ ਰੋਕਦੇ ਆ ਤੇ ਫੇਰ ਤੁਸੀਂ ਇਲਜ਼ਾਮ ਲਾਉਂਦੇ ਆ ਵੀ ਇਹ ਜਿਹੜੇ ਗਰੀਬ ਆ, ਇਹ ਕੋਈ ਜਾਂਦਾ ਜੀ ਸਰਸੇ ਜਾਂਦਾ ਏ, ਕੋਈ ਜੀ ਡੇਰੇ ਜਾਂਦਾ ਏ, ਕੋਈ ਪੀਰਾਂ ਦੇ ਜਾਂਦਾ, ਕੋਈ ਮਾਤਾ ਦੇ ਜਾਂਦਾ, ਤੇ ਭੇਜਦਾ ਕੌਣ ਇਹਨਾਂ ਨੂੰ? ਇਹ ਤੇ ਤੇਰੇ ਵਰਗੇ ਟੁੱਕੜ ਬੋਚ ਆ ਨਾ, ਤੇਰੇ ਵਰਗੇ ਦਲਾਲ ਜਿਹੜੇ ਆ, ਇਹੀ ਭੇਜਦੇ ਆ ਇਹਨਾਂ ਗਰੀਬਾਂ ਨੂੰ। ਅਸਲੀ ਜਿਹੜੀ ਸ਼ਰਧਾ ਇਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਆ, ਪਰ ਤੁਸੀਂ ਲੋਕ ਇਹਨਾਂ ਨੂੰ ਜ਼ਬਰਦਸਤੀ ਭੇਜਦੇ ਆ। ਐਡੀ ਯਾਰ ਹੈਰਾਨਗੀ ਦੀ ਗੱਲ ਆ, ਕਿਹੜੇ ਯੁੱਗ ਵਿੱਚ ਜਿਉਂਦੇ ਆ ਬੰਦੇ ਇਹ? ਕੱਲ੍ਹ ਹਲੇ ਤੁਸੀਂ ਪੰਥ ਦੇ ਨਾਂ ਤੇ ਵੋਟਾਂ ਮੰਗ ਕੇ ਹਟੇ ਆ, ਇਹਨਾਂ ਗਰੀਬਾਂ ਦੇ ਘਰਾਂ ਵਿੱਚ ਜਾ ਜਾ ਕੇ ਤੁਸੀਂ ਮੱਥੇ ਟੇਕਦੇ ਸੀ, ਹਾਏ ਜਿਤਾ ਦਿਓ, ਹਾਏ ਜਿਤਾ ਦਿਓ। ਅੱਜ ਤੁਸੀਂ ਇਹਨਾਂ ਨੂੰ, ਤੁਹਾਨੂੰ ਇਹਨਾਂ ਕੋਲੋਂ ਮੁਸ਼ਕ ਆਉਣ ਲੱਗ ਗਿਆ। ਕਿੱਡੇ ਘਟੀਆ ਬੰਦੇ ਆ। ਇਹਨਾਂ ਦੀ ਸੋਚ ਜਿਹੜੀ, ਮਾਨਸਿਕਤਾ ਜਿਹੜੀ ਹੈ ਨਾ, ਬਸ ਕਿੱਥੇ ਖੜੀ ਆ? ਜਮਾਂ ਗੰਦ ਵਿੱਚ ਖੜੀ, ਨੀਚਤਾ ਵਿੱਚ। ਗੁਰੂ ਪਾਤਸ਼ਾਹ ਕਹਿੰਦੇ ਸੀਗੇ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਮੋਰੀ ਗੁਰਿਆਈ। ਉਹ ਗੁਰੂ ਪਾਤਸ਼ਾਹ ਨੇ ਲੁਕੋਇਆ ਹੀ ਕੁਛ ਨਹੀਂ ਇਹਨਾਂ ਤੋਂ, ਪਰ ਤੁਸੀਂ ਇਹਨਾਂ ਦੀ ਗਰੀਬੀ ਕਰਕੇ, ਇਹ ਗਰੀਬ ਕਰਕੇ ਨਾ, ਤੇ ਤੁਸੀਂ ਲੋਕਾਂ ਨੇ ਇਹਨਾਂ ਨੂੰ ਨੀਚ ਬਣਾ ਦਿੱਤਾ। ਜਦ ਕਿ ਇਹ ਜਿਹੜੀ ਮਜ਼੍ਹਬੀ ਸਿੱਖ ਸੀ ਜਿਹੜਾ ਨਾ, ਮਜ਼੍ਹਬੀ ਸਿੱਖ ਸਮਾਜ ਸੀ ਜਿਹੜਾ, ਤੇ ਇਹ ਗੁਰੂ ਪਾਤਸ਼ਾਹ ਨੇ ਇਹ ਵੀ ਗੱਲ ਕਹੀ ਸੀ ਨਾਲ, ਮੈਂ ਹੂੰ ਮਜ਼੍ਹਬੀ ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਨੋਂ ਤੇ ਨਿਆਰਾ। ਐਸਾ ਇੱਕ ਮੈਂ ਪੰਥ ਸਾਜਦਾ, ਐਸਾ ਇੱਕ ਪੰਥ ਸਾਜਦਾ ਜਿਹੜੇ ਆਪਣੇ ਧਰਮ 'ਚ ਪੱਕੇ, ਉਹਨਾਂ ਨੂੰ ਮਜ਼੍ਹਬੀ ਸਿੱਖ ਕਹਿ ਕੇ ਗੁਰੂ ਸਾਹਿਬ ਨੇ ਸੰਬੋਧਨ ਕੀਤਾ ਸੀ। ਤੇ ਤੁਸੀਂ ਲੋਕਾਂ ਨੇ ਇਹਨਾਂ ਨੂੰ ਨੀਚ ਦਾ ਦਰਜਾ ਦਿੱਤਾ ਵੀ ਇਹ ਨੀਚ ਆ, ਇਹ ਛੂਤ ਆ। ਆਹ ਤੁਸੀਂ ਦਰਜਾ ਦੇ ਕੇ ਤੇ ਗੁਰੂ ਪਾਤਸ਼ਾਹ ਨੂੰ ਝੂਠਾ ਕੀਤਾ। ਲਾਹਨਤੀਓ, ਲਾਹਨਤ ਆ ਤੁਹਾਡੇ ਤੇ। ਤੇ ਮੈਂ ਉੱਥੋਂ ਦੇ ਐਸਐਸਪੀ ਸਾਹਿਬ ਤੇ ਮਾੜੀ ਕੰਬੋਕੇ ਦੇ ਜਿਹੜਾ ਥਾਣਾ ਲੱਗਦਾ ਉੱਥੋਂ ਦੇ ਐਸਐਚਓ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਵੱਲੋਂ, ਕਿਉਂਕਿ ਸਾਡੀ ਜਥੇਬੰਦੀ ਦੇ ਸਿੰਘ ਪਹੁੰਚ ਚੁੱਕੇ ਆ ਉੱਥੇ, ਧਰਨਾ ਪ੍ਰਦਰਸ਼ਨ ਕੀਤਾ ਜਾਊਗਾ, ਪੱਕੇ ਤੌਰ ਤੇ ਧਰਨੇ ਤੇ ਬੈਠਿਆ ਜਾਊਗਾ ਜਿੰਨਾ ਚਿਰ ਇਸ ਬੰਦੇ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਇਸ ਬੰਦੇ ਤੇ ਠੋਕ ਕੇ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।